ਇੱਕ ਪੱਚੀ ਸਾਲਾ ਮਹਿਲਾ ਨੂੰ ਕੋਕੀਨ ਤਸਕਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇੱਕ ਰੀਅਲ ਅਸਟੇਟ ਬ੍ਰੋਕਰ ਤੇ ਚਾਰ ਕਿਲੋ ਕੋਕੀਨ ਤਸਕਰੀ ਦਾ ਦੋਸ਼ ਲੱਗਾ ਹੈ। ਪੱਚੀ ਸਾਲਾ ਔਰਤ ਨੂੰ ਐਤਵਾਰ ਨੂੰ ਆਕਲੈਂਡ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਕਸਟਮ ਨੇ ਦੱਸਿਆ ਹੈ ਕਿ ਉਹ ਚਿਲੀ ਦੇ ਸੈਂਟੀਆਗੋ ਤੋਂ ਇੱਕ ਫਲਾਈਟ ਰਾਹੀਂ ਆਕਲੈਂਡ ਪੁੱਜੀ ਸੀ। ਜਦੋਂ ਉਸ ਦਾ ਸਮਾਨ ਤਲਾਸ਼ੀ ਲਈ ਭੇਜਿਆ ਗਿਆ ਤਾਂ ਉਸਨੇ ਦੋ ਸੂਟਕੇਸਾਂ ਵਿੱਚ ਕੋਕੀਨ ਲੁਕੋ ਕੇ ਰੱਖੀ ਹੋਈ ਸੀ। ਆਕਲੈਂਡ ਹਵਾਈ ਅੱਡੇ ਦੇ ਮੁੱਖ ਕਸਟਮ ਅਧਿਕਾਰੀ ਬੈਨ ਵੇਲਜ਼ ਨੇ ਦੱਸਿਆ ਹੈ ਕਿ ਔਰਤ ਨੇ ਬਹੁਤ ਚਲਾਕੀ ਨਾਲ ਕੋਕੀਨ ਨੂੰ ਲੁਕੋ ਕੇ ਰੱਖਿਆ ਸੀ। ਉਹਨਾਂ ਦੱਸਿਆ ਹੈ ਕਿ ਸਾਡੇ ਖੋਜ ਅਧਿਕਾਰੀ ਬਹੁਤ ਇੰਟੈਲੀਜੈਂਟ ਹੁੰਦੇ ਹਨ, ਉਹ ਉਦੋਂ ਤੱਕ ਭਾਲ ਕਰਦੇ ਰਹਿੰਦੇ ਹਨ ਜਦੋਂ ਤੱਕ ਨਸ਼ੀਲਾ ਪਦਾਰਥ ਬਰਾਮਦ ਨਹੀਂ ਹੋ ਜਾਂਦਾ। ਕਸਟਮ ਨੇ ਦੱਸਿਆ ਹੈ ਕਿ ਇਸ ਕੋਕੀਨ ਦੀ ਸਟਰੀਟ ਵੈਲਿਊ ਡੇਢ ਮਿਲੀਅਨ ਡਾਲਰ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਪੱਚੀ ਸਾਲਾਂ ਦੀ ਇਹ ਔਰਤ ਮਿਸਯੂਜ਼ ਆਫ ਡਰੱਗ ਐਕਟ ਦੇ ਤਹਿਤ ਦੋਸ਼ਾਂ ਦਾ ਸਾਹਮਣਾ ਕਰ ਰਹੀ ਹੈ, ਇਸ ਲਈ ਉਸ ਨੂੰ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਅੱਜ ਉਸ ਨੂੰ ਮੈਨੀਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਕੀਤੇ ਡਾਕੂਮੈਂਟ ਦੇ ਵਿੱਚ ਦੱਸਿਆ ਗਿਆ ਹੈ ਕਿ ਸੂਟਕੇਸ ਬ੍ਰਾਜ਼ੀਲ ਬ੍ਰਾਂਡ ਦੇ ਹਨ, ਪਰੰਤੂ ਔਰਤ ਦੀ ਕੌਮੀਅਤ ਬਾਰੇ ਨਹੀਂ ਦੱਸਿਆ ਗਿਆ। ਫਰਵਰੀ ਤੱਕ ਆਕਲੈਂਡ ਹਵਾਈ ਅੱਡੇ ਤੋਂ ਅੰਦਾਜ਼ਨ ਇੱਕ ਸੌ ਇੱਕ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਜਾ ਚੁੱਕੀ ਹੈ। ਆਕਲੈਂਡ ਦੇ ਹਵਾਈ ਅੱਡੇ ਤੇ ਅੱਜ ਇੱਕ ਪੱਚੀ ਸਾਲਾ ਮਹਿਲਾ ਨੂੰ ਕੋਕੀਨ ਤਸਕਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇੱਕ ਰੀਅਲ ਅਸਟੇਟ ਬ੍ਰੋਕਰ ਤੇ ਚਾਰ ਕਿਲੋ ਕੋਕੀਨ ਤਸਕਰੀ ਦਾ ਦੋਸ਼ ਲੱਗਾ ਹੈ। ਪੱਚੀ ਸਾਲਾ ਔਰਤ ਨੂੰ ਐਤਵਾਰ ਨੂੰ ਆਕਲੈਂਡ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਕਸਟਮ ਨੇ ਦੱਸਿਆ ਹੈ ਕਿ ਉਹ ਚਿਲੀ ਦੇ ਸੈਂਟੀਆਗੋ ਤੋਂ ਇੱਕ ਫਲਾਈਟ ਰਾਹੀਂ ਆਕਲੈਂਡ ਪੁੱਜੀ ਸੀ। ਜਦੋਂ ਉਸ ਦਾ ਸਮਾਨ ਤਲਾਸ਼ੀ ਲਈ ਭੇਜਿਆ ਗਿਆ ਤਾਂ ਉਸਨੇ ਦੋ ਸੂਟਕੇਸਾਂ ਵਿੱਚ ਕੋਕੀਨ ਲੁਕੋ ਕੇ ਰੱਖੀ ਹੋਈ ਸੀ। ਆਕਲੈਂਡ ਹਵਾਈ ਅੱਡੇ ਦੇ ਮੁੱਖ ਕਸਟਮ ਅਧਿਕਾਰੀ ਬੈਨ ਵੇਲਜ਼ ਨੇ ਦੱਸਿਆ ਹੈ ਕਿ ਔਰਤ ਨੇ ਬਹੁਤ ਚਲਾਕੀ ਨਾਲ ਕੋਕੀਨ ਨੂੰ ਲੁਕੋ ਕੇ ਰੱਖਿਆ ਸੀ। ਉਹਨਾਂ ਦੱਸਿਆ ਹੈ ਕਿ ਸਾਡੇ ਖੋਜ ਅਧਿਕਾਰੀ ਬਹੁਤ ਇੰਟੈਲੀਜੈਂਟ ਹੁੰਦੇ ਹਨ, ਉਹ ਉਦੋਂ ਤੱਕ ਭਾਲ ਕਰਦੇ ਰਹਿੰਦੇ ਹਨ ਜਦੋਂ ਤੱਕ ਨਸ਼ੀਲਾ ਪਦਾਰਥ ਬਰਾਮਦ ਨਹੀਂ ਹੋ ਜਾਂਦਾ। ਕਸਟਮ ਨੇ ਦੱਸਿਆ ਹੈ ਕਿ ਇਸ ਕੋਕੀਨ ਦੀ ਸਟਰੀਟ ਵੈਲਿਊ ਡੇਢ ਮਿਲੀਅਨ ਡਾਲਰ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਪੱਚੀ ਸਾਲਾਂ ਦੀ ਇਹ ਔਰਤ ਮਿਸਯੂਜ਼ ਆਫ ਡਰੱਗ ਐਕਟ ਦੇ ਤਹਿਤ ਦੋਸ਼ਾਂ ਦਾ ਸਾਹਮਣਾ ਕਰ ਰਹੀ ਹੈ, ਇਸ ਲਈ ਉਸ ਨੂੰ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਅੱਜ ਉਸ ਨੂੰ ਮੈਨੀਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਕੀਤੇ ਡਾਕੂਮੈਂਟ ਦੇ ਵਿੱਚ ਦੱਸਿਆ ਗਿਆ ਹੈ ਕਿ ਸੂਟਕੇਸ ਬ੍ਰਾਜ਼ੀਲ ਬ੍ਰਾਂਡ ਦੇ ਹਨ, ਪਰੰਤੂ ਔਰਤ ਦੀ ਕੌਮੀਅਤ ਬਾਰੇ ਨਹੀਂ ਦੱਸਿਆ ਗਿਆ। ਫਰਵਰੀ ਤੱਕ ਆਕਲੈਂਡ ਹਵਾਈ ਅੱਡੇ ਤੋਂ ਅੰਦਾਜ਼ਨ ਇੱਕ ਸੌ ਇੱਕ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਜਾ ਚੁੱਕੀ ਹੈ। ਆਕਲੈਂਡ ਦੇ ਹਵਾਈ ਅੱਡੇ ਤੇ ਅੱਜ ਇੱਕ ਪੱਚੀ ਸਾਲਾ ਮਹਿਲਾ ਨੂੰ ਕੋਕੀਨ ਤਸਕਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇੱਕ ਰੀਅਲ ਅਸਟੇਟ ਬ੍ਰੋਕਰ ਤੇ ਚਾਰ ਕਿਲੋ ਕੋਕੀਨ ਤਸਕਰੀ ਦਾ ਦੋਸ਼ ਲੱਗਾ ਹੈ। ਪੱਚੀ ਸਾਲਾ ਔਰਤ ਨੂੰ ਐਤਵਾਰ ਨੂੰ ਆਕਲੈਂਡ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਕਸਟਮ ਨੇ ਦੱਸਿਆ ਹੈ ਕਿ ਉਹ ਚਿਲੀ ਦੇ ਸੈਂਟੀਆਗੋ ਤੋਂ ਇੱਕ ਫਲਾਈਟ ਰਾਹੀਂ ਆਕਲੈਂਡ ਪੁੱਜੀ ਸੀ। ਜਦੋਂ ਉਸ ਦਾ ਸਮਾਨ ਤਲਾਸ਼ੀ ਲਈ ਭੇਜਿਆ ਗਿਆ ਤਾਂ ਉਸਨੇ ਦੋ ਸੂਟਕੇਸਾਂ ਵਿੱਚ ਕੋਕੀਨ ਲੁਕੋ ਕੇ ਰੱਖੀ ਹੋਈ ਸੀ।
ਆਕਲੈਂਡ ਹਵਾਈ ਅੱਡੇ ਦੇ ਮੁੱਖ ਕਸਟਮ ਅਧਿਕਾਰੀ ਬੈਨ ਵੇਲਜ਼ ਨੇ ਦੱਸਿਆ ਹੈ ਕਿ ਔਰਤ ਨੇ ਬਹੁਤ ਚਲਾਕੀ ਨਾਲ ਕੋਕੀਨ ਨੂੰ ਲੁਕੋ ਕੇ ਰੱਖਿਆ ਸੀ। ਉਹਨਾਂ ਦੱਸਿਆ ਹੈ ਕਿ ਸਾਡੇ ਖੋਜ ਅਧਿਕਾਰੀ ਬਹੁਤ ਇੰਟੈਲੀਜੈਂਟ ਹੁੰਦੇ ਹਨ, ਉਹ ਉਦੋਂ ਤੱਕ ਭਾਲ ਕਰਦੇ ਰਹਿੰਦੇ ਹਨ ਜਦੋਂ ਤੱਕ ਨਸ਼ੀਲਾ ਪਦਾਰਥ ਬਰਾਮਦ ਨਹੀਂ ਹੋ ਜਾਂਦਾ। ਕਸਟਮ ਨੇ ਦੱਸਿਆ ਹੈ ਕਿ ਇਸ ਕੋਕੀਨ ਦੀ ਸਟਰੀਟ ਵੈਲਿਊ ਡੇਢ ਮਿਲੀਅਨ ਡਾਲਰ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਪੱਚੀ ਸਾਲਾਂ ਦੀ ਇਹ ਔਰਤ ਮਿਸਯੂਜ਼ ਆਫ ਡਰੱਗ ਐਕਟ ਦੇ ਤਹਿਤ ਦੋਸ਼ਾਂ ਦਾ ਸਾਹਮਣਾ ਕਰ ਰਹੀ ਹੈ, ਇਸ ਲਈ ਉਸ ਨੂੰ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਅੱਜ ਉਸ ਨੂੰ ਮੈਨੀਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਕੀਤੇ ਡਾਕੂਮੈਂਟ ਦੇ ਵਿੱਚ ਦੱਸਿਆ ਗਿਆ ਹੈ ਕਿ ਸੂਟਕੇਸ ਬ੍ਰਾਜ਼ੀਲ ਬ੍ਰਾਂਡ ਦੇ ਹਨ, ਪਰੰਤੂ ਔਰਤ ਦੀ ਕੌਮੀਅਤ ਬਾਰੇ ਨਹੀਂ ਦੱਸਿਆ ਗਿਆ। ਫਰਵਰੀ ਤੱਕ ਆਕਲੈਂਡ ਹਵਾਈ ਅੱਡੇ ਤੋਂ ਅੰਦਾਜ਼ਨ ਇੱਕ ਸੌ ਇੱਕ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਜਾ ਚੁੱਕੀ ਹੈ। ਆਕਲੈਂਡ ਦੇ ਹਵਾਈ ਅੱਡੇ ਤੇ ਅੱਜ ਇੱਕ ਪੱਚੀ ਸਾਲਾ ਮਹਿਲਾ ਨੂੰ ਕੋਕੀਨ ਤਸਕਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇੱਕ ਰੀਅਲ ਅਸਟੇਟ ਬ੍ਰੋਕਰ ਤੇ ਚਾਰ ਕਿਲੋ ਕੋਕੀਨ ਤਸਕਰੀ ਦਾ ਦੋਸ਼ ਲੱਗਾ ਹੈ। ਪੱਚੀ ਸਾਲਾ ਔਰਤ ਨੂੰ ਐਤਵਾਰ ਨੂੰ ਆਕਲੈਂਡ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਕਸਟਮ ਨੇ ਦੱਸਿਆ ਹੈ ਕਿ ਉਹ ਚਿਲੀ ਦੇ ਸੈਂਟੀਆਗੋ ਤੋਂ ਇੱਕ ਫਲਾਈਟ ਰਾਹੀਂ ਆਕਲੈਂਡ ਪੁੱਜੀ ਸੀ। ਜਦੋਂ ਉਸ ਦਾ ਸਮਾਨ ਤਲਾਸ਼ੀ ਲਈ ਭੇਜਿਆ ਗਿਆ ਤਾਂ ਉਸਨੇ ਦੋ ਸੂਟਕੇਸਾਂ ਵਿੱਚ ਕੋਕੀਨ ਲੁਕੋ ਕੇ ਰੱਖੀ ਹੋਈ ਸੀ। ਆਕਲੈਂਡ ਹਵਾਈ ਅੱਡੇ ਦੇ ਮੁੱਖ ਕਸਟਮ ਅਧਿਕਾਰੀ ਬੈਨ ਵੇਲਜ਼ ਨੇ ਦੱਸਿਆ ਹੈ ਕਿ ਔਰਤ ਨੇ ਬਹੁਤ ਚਲਾਕੀ ਨਾਲ ਕੋਕੀਨ ਨੂੰ ਲੁਕੋ ਕੇ ਰੱਖਿਆ ਸੀ। ਉਹਨਾਂ ਦੱਸਿਆ ਹੈ ਕਿ ਸਾਡੇ ਖੋਜ ਅਧਿਕਾਰੀ ਬਹੁਤ ਇੰਟੈਲੀਜੈਂਟ ਹੁੰਦੇ ਹਨ, ਉਹ ਉਦੋਂ ਤੱਕ ਭਾਲ ਕਰਦੇ ਰਹਿੰਦੇ ਹਨ ਜਦੋਂ ਤੱਕ ਨਸ਼ੀਲਾ ਪਦਾਰਥ ਬਰਾਮਦ ਨਹੀਂ ਹੋ ਜਾਂਦਾ। ਕਸਟਮ ਨੇ ਦੱਸਿਆ ਹੈ ਕਿ ਇਸ ਕੋਕੀਨ ਦੀ ਸਟਰੀਟ ਵੈਲਿਊ ਡੇਢ ਮਿਲੀਅਨ ਡਾਲਰ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਪੱਚੀ ਸਾਲਾਂ ਦੀ ਇਹ ਔਰਤ ਮਿਸਯੂਜ਼ ਆਫ ਡਰੱਗ ਐਕਟ ਦੇ ਤਹਿਤ ਦੋਸ਼ਾਂ ਦਾ ਸਾਹਮਣਾ ਕਰ ਰਹੀ ਹੈ, ਇਸ ਲਈ ਉਸ ਨੂੰ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਅੱਜ ਉਸ ਨੂੰ ਮੈਨੀਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਕੀਤੇ ਡਾਕੂਮੈਂਟ ਦੇ ਵਿੱਚ ਦੱਸਿਆ ਗਿਆ ਹੈ ਕਿ ਸੂਟਕੇਸ ਬ੍ਰਾਜ਼ੀਲ ਬ੍ਰਾਂਡ ਦੇ ਹਨ, ਪਰੰਤੂ ਔਰਤ ਦੀ ਕੌਮੀਅਤ ਬਾਰੇ ਨਹੀਂ ਦੱਸਿਆ ਗਿਆ। ਫਰਵਰੀ ਤੱਕ ਆਕਲੈਂਡ ਹਵਾਈ ਅੱਡੇ ਤੋਂ ਅੰਦਾਜ਼ਨ ਇੱਕ ਸੌ ਇੱਕ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਜਾ ਚੁੱਕੀ ਹੈ। ਆਕਲੈਂਡ ਦੇ ਹਵਾਈ ਅੱਡੇ ਤੇ ਅੱਜ ਇੱਕ ਪੱਚੀ ਸਾਲਾ ਮਹਿਲਾ ਨੂੰ ਕੋਕੀਨ ਤਸਕਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇੱਕ ਰੀਅਲ ਅਸਟੇਟ ਬ੍ਰੋਕਰ ਤੇ ਚਾਰ ਕਿਲੋ ਕੋਕੀਨ ਤਸਕਰੀ ਦਾ ਦੋਸ਼ ਲੱਗਾ ਹੈ। ਪੱਚੀ ਸਾਲਾ ਔਰਤ ਨੂੰ ਐਤਵਾਰ ਨੂੰ ਆਕਲੈਂਡ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਕਸਟਮ ਨੇ ਦੱਸਿਆ ਹੈ ਕਿ ਉਹ ਚਿਲੀ ਦੇ ਸੈਂਟੀਆਗੋ ਤੋਂ ਇੱਕ ਫਲਾਈਟ ਰਾਹੀਂ ਆਕਲੈਂਡ ਪੁੱਜੀ ਸੀ। ਜਦੋਂ ਉਸ ਦਾ ਸਮਾਨ ਤਲਾਸ਼ੀ ਲਈ ਭੇਜਿਆ ਗਿਆ ਤਾਂ ਉਸਨੇ ਦੋ ਸੂਟਕੇਸਾਂ ਵਿੱਚ ਕੋਕੀਨ ਲੁਕੋ ਕੇ ਰੱਖੀ ਹੋਈ ਸੀ। ਆਕਲੈਂਡ ਹਵਾਈ ਅੱਡੇ ਦੇ ਮੁੱਖ ਕਸਟਮ ਅਧਿਕਾਰੀ ਬੈਨ ਵੇਲਜ਼ ਨੇ ਦੱਸਿਆ ਹੈ ਕਿ ਔਰਤ ਨੇ ਬਹੁਤ ਚਲਾਕੀ ਨਾਲ ਕੋਕੀਨ ਨੂੰ ਲੁਕੋ ਕੇ ਰੱਖਿਆ ਸੀ। ਉਹਨਾਂ ਦੱਸਿਆ ਹੈ ਕਿ ਸਾਡੇ ਖੋਜ ਅਧਿਕਾਰੀ ਬਹੁਤ ਇੰਟੈਲੀਜੈਂਟ ਹੁੰਦੇ ਹਨ, ਉਹ ਉਦੋਂ ਤੱਕ ਭਾਲ ਕਰਦੇ ਰਹਿੰਦੇ ਹਨ ਜਦੋਂ ਤੱਕ ਨਸ਼ੀਲਾ ਪਦਾਰਥ ਬਰਾਮਦ ਨਹੀਂ ਹੋ ਜਾਂਦਾ। ਕਸਟਮ ਨੇ ਦੱਸਿਆ ਹੈ ਕਿ ਇਸ ਕੋਕੀਨ ਦੀ ਸਟਰੀਟ ਵੈਲਿਊ ਡੇਢ ਮਿਲੀਅਨ ਡਾਲਰ ਤੋਂ ਵੀ ਵੱਧ ਦੱਸੀ ਜਾ ਰਹੀ ਹੈ।
ਪੱਚੀ ਸਾਲਾਂ ਦੀ ਇਹ ਔਰਤ ਮਿਸਯੂਜ਼ ਆਫ ਡਰੱਗ ਐਕਟ ਦੇ ਤਹਿਤ ਦੋਸ਼ਾਂ ਦਾ ਸਾਹਮਣਾ ਕਰ ਰਹੀ ਹੈ, ਇਸ ਲਈ ਉਸ ਨੂੰ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਅੱਜ ਉਸ ਨੂੰ ਮੈਨੀਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਕੀਤੇ ਡਾਕੂਮੈਂਟ ਦੇ ਵਿੱਚ ਦੱਸਿਆ ਗਿਆ ਹੈ ਕਿ ਸੂਟਕੇਸ ਬ੍ਰਾਜ਼ੀਲ ਬ੍ਰਾਂਡ ਦੇ ਹਨ, ਪਰੰਤੂ ਔਰਤ ਦੀ ਕੌਮੀਅਤ ਬਾਰੇ ਨਹੀਂ ਦੱਸਿਆ ਗਿਆ। ਫਰਵਰੀ ਤੱਕ ਆਕਲੈਂਡ ਹਵਾਈ ਅੱਡੇ ਤੋਂ ਅੰਦਾਜ਼ਨ ਇੱਕ ਸੌ ਇੱਕ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਜਾ ਚੁੱਕੀ ਹੈ। ਆਕਲੈਂਡ ਦੇ ਹਵਾਈ ਅੱਡੇ ਤੇ ਅੱਜ ਇੱਕ ਪੱਚੀ ਸਾਲਾ ਮਹਿਲਾ ਨੂੰ ਕੋਕੀਨ ਤਸਕਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇੱਕ ਰੀਅਲ ਅਸਟੇਟ ਬ੍ਰੋਕਰ ਤੇ ਚਾਰ ਕਿਲੋ ਕੋਕੀਨ ਤਸਕਰੀ ਦਾ ਦੋਸ਼ ਲੱਗਾ ਹੈ। ਪੱਚੀ ਸਾਲਾ ਔਰਤ ਨੂੰ ਐਤਵਾਰ ਨੂੰ ਆਕਲੈਂਡ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਕਸਟਮ ਨੇ ਦੱਸਿਆ ਹੈ ਕਿ ਉਹ ਚਿਲੀ ਦੇ ਸੈਂਟੀਆਗੋ ਤੋਂ ਇੱਕ ਫਲਾਈਟ ਰਾਹੀਂ ਆਕਲੈਂਡ ਪੁੱਜੀ ਸੀ। ਜਦੋਂ ਉਸ ਦਾ ਸਮਾਨ ਤਲਾਸ਼ੀ ਲਈ ਭੇਜਿਆ ਗਿਆ ਤਾਂ ਉਸਨੇ ਦੋ ਸੂਟਕੇਸਾਂ ਵਿੱਚ ਕੋਕੀਨ ਲੁਕੋ ਕੇ ਰੱਖੀ ਹੋਈ ਸੀ। ਆਕਲੈਂਡ ਹਵਾਈ ਅੱਡੇ ਦੇ ਮੁੱਖ ਕਸਟਮ ਅਧਿਕਾਰੀ ਬੈਨ ਵੇਲਜ਼ ਨੇ ਦੱਸਿਆ ਹੈ ਕਿ ਔਰਤ ਨੇ ਬਹੁਤ ਚਲਾਕੀ ਨਾਲ ਕੋਕੀਨ ਨੂੰ ਲੁਕੋ ਕੇ ਰੱਖਿਆ ਸੀ। ਉਹਨਾਂ ਦੱਸਿਆ ਹੈ ਕਿ ਸਾਡੇ ਖੋਜ ਅਧਿਕਾਰੀ ਬਹੁਤ ਇੰਟੈਲੀਜੈਂਟ ਹੁੰਦੇ ਹਨ, ਉਹ ਉਦੋਂ ਤੱਕ ਭਾਲ ਕਰਦੇ ਰਹਿੰਦੇ ਹਨ ਜਦੋਂ ਤੱਕ ਨਸ਼ੀਲਾ ਪਦਾਰਥ ਬਰਾਮਦ ਨਹੀਂ ਹੋ ਜਾਂਦਾ। ਕਸਟਮ ਨੇ ਦੱਸਿਆ ਹੈ ਕਿ ਇਸ ਕੋਕੀਨ ਦੀ ਸਟਰੀਟ ਵੈਲਿਊ ਡੇਢ ਮਿਲੀਅਨ ਡਾਲਰ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਪੱਚੀ ਸਾਲਾਂ ਦੀ ਇਹ ਔਰਤ ਮਿਸਯੂਜ਼ ਆਫ ਡਰੱਗ ਐਕਟ ਦੇ ਤਹਿਤ ਦੋਸ਼ਾਂ ਦਾ ਸਾਹਮਣਾ ਕਰ ਰਹੀ ਹੈ, ਇਸ ਲਈ ਉਸ ਨੂੰ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਅੱਜ ਉਸ ਨੂੰ ਮੈਨੀਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਕੀਤੇ ਡਾਕੂਮੈਂਟ ਦੇ ਵਿੱਚ ਦੱਸਿਆ ਗਿਆ ਹੈ ਕਿ ਸੂਟਕੇਸ ਬ੍ਰਾਜ਼ੀਲ ਬ੍ਰਾਂਡ ਦੇ ਹਨ, ਪਰੰਤੂ ਔਰਤ ਦੀ ਕੌਮੀਅਤ ਬਾਰੇ ਨਹੀਂ ਦੱਸਿਆ ਗਿਆ। ਫਰਵਰੀ ਤੱਕ ਆਕਲੈਂਡ ਹਵਾਈ ਅੱਡੇ ਤੋਂ ਅੰਦਾਜ਼ਨ ਇੱਕ ਸੌ ਇੱਕ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਜਾ ਚੁੱਕੀ ਹੈ। ਆਕਲੈਂਡ ਦੇ ਹਵਾਈ ਅੱਡੇ ਤੇ ਅੱਜ ਇੱਕ ਪੱਚੀ ਸਾਲਾ ਮਹਿਲਾ ਨੂੰ ਕੋਕੀਨ ਤਸਕਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇੱਕ ਰੀਅਲ ਅਸਟੇਟ ਬ੍ਰੋਕਰ ਤੇ ਚਾਰ ਕਿਲੋ ਕੋਕੀਨ ਤਸਕਰੀ ਦਾ ਦੋਸ਼ ਲੱਗਾ ਹੈ। ਪੱਚੀ ਸਾਲਾ ਔਰਤ ਨੂੰ ਐਤਵਾਰ ਨੂੰ ਆਕਲੈਂਡ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਕਸਟਮ ਨੇ ਦੱਸਿਆ ਹੈ ਕਿ ਉਹ ਚਿਲੀ ਦੇ ਸੈਂਟੀਆਗੋ ਤੋਂ ਇੱਕ ਫਲਾਈਟ ਰਾਹੀਂ ਆਕਲੈਂਡ ਪੁੱਜੀ ਸੀ। ਜਦੋਂ ਉਸ ਦਾ ਸਮਾਨ ਤਲਾਸ਼ੀ ਲਈ ਭੇਜਿਆ ਗਿਆ ਤਾਂ ਉਸਨੇ ਦੋ ਸੂਟਕੇਸਾਂ ਵਿੱਚ ਕੋਕੀਨ ਲੁਕੋ ਕੇ ਰੱਖੀ ਹੋਈ ਸੀ। ਆਕਲੈਂਡ ਹਵਾਈ ਅੱਡੇ ਦੇ ਮੁੱਖ ਕਸਟਮ ਅਧਿਕਾਰੀ ਬੈਨ ਵੇਲਜ਼ ਨੇ ਦੱਸਿਆ ਹੈ ਕਿ ਔਰਤ ਨੇ ਬਹੁਤ ਚਲਾਕੀ ਨਾਲ ਕੋਕੀਨ ਨੂੰ ਲੁਕੋ ਕੇ ਰੱਖਿਆ ਸੀ। ਉਹਨਾਂ ਦੱਸਿਆ ਹੈ ਕਿ ਸਾਡੇ ਖੋਜ ਅਧਿਕਾਰੀ ਬਹੁਤ ਇੰਟੈਲੀਜੈਂਟ ਹੁੰਦੇ ਹਨ, ਉਹ ਉਦੋਂ ਤੱਕ ਭਾਲ ਕਰਦੇ ਰਹਿੰਦੇ ਹਨ ਜਦੋਂ ਤੱਕ ਨਸ਼ੀਲਾ ਪਦਾਰਥ ਬਰਾਮਦ ਨਹੀਂ ਹੋ ਜਾਂਦਾ। ਕਸਟਮ ਨੇ ਦੱਸਿਆ ਹੈ ਕਿ ਇਸ ਕੋਕੀਨ ਦੀ ਸਟਰੀਟ ਵੈਲਿਊ ਡੇਢ ਮਿਲੀਅਨ ਡਾਲਰ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਪੱਚੀ ਸਾਲਾਂ ਦੀ ਇਹ ਔਰਤ ਮਿਸਯੂਜ਼ ਆਫ ਡਰੱਗ ਐਕਟ ਦੇ ਤਹਿਤ ਦੋਸ਼ਾਂ ਦਾ ਸਾਹਮਣਾ ਕਰ ਰਹੀ ਹੈ, ਇਸ ਲਈ ਉਸ ਨੂੰ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਅੱਜ ਉਸ ਨੂੰ ਮੈਨੀਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਕੀਤੇ ਡਾਕੂਮੈਂਟ ਦੇ ਵਿੱਚ ਦੱਸਿਆ ਗਿਆ ਹੈ ਕਿ ਸੂਟਕੇਸ ਬ੍ਰਾਜ਼ੀਲ ਬ੍ਰਾਂਡ ਦੇ ਹਨ, ਪਰੰਤੂ ਔਰਤ ਦੀ ਕੌਮੀਅਤ ਬਾਰੇ ਨਹੀਂ ਦੱਸਿਆ ਗਿਆ। ਫਰਵਰੀ ਤੱਕ ਆਕਲੈਂਡ ਹਵਾਈ ਅੱਡੇ ਤੋਂ ਅੰਦਾਜ਼ਨ ਇੱਕ ਸੌ ਇੱਕ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਜਾ ਚੁੱਕੀ ਹੈ।
ਆਕਲੈਂਡ ਦੇ ਹਵਾਈ ਅੱਡੇ ਤੇ ਅੱਜ ਇੱਕ ਪੱਚੀ ਸਾਲਾ ਮਹਿਲਾ ਨੂੰ ਕੋਕੀਨ ਤਸਕਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇੱਕ ਰੀਅਲ ਅਸਟੇਟ ਬ੍ਰੋਕਰ ਤੇ ਚਾਰ ਕਿਲੋ ਕੋਕੀਨ ਤਸਕਰੀ ਦਾ ਦੋਸ਼ ਲੱਗਾ ਹੈ। ਪੱਚੀ ਸਾਲਾ ਔਰਤ ਨੂੰ ਐਤਵਾਰ ਨੂੰ ਆਕਲੈਂਡ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਕਸਟਮ ਨੇ ਦੱਸਿਆ ਹੈ ਕਿ ਉਹ ਚਿਲੀ ਦੇ ਸੈਂਟੀਆਗੋ ਤੋਂ ਇੱਕ ਫਲਾਈਟ ਰਾਹੀਂ ਆਕਲੈਂਡ ਪੁੱਜੀ ਸੀ। ਜਦੋਂ ਉਸ ਦਾ ਸਮਾਨ ਤਲਾਸ਼ੀ ਲਈ ਭੇਜਿਆ ਗਿਆ ਤਾਂ ਉਸਨੇ ਦੋ ਸੂਟਕੇਸਾਂ ਵਿੱਚ ਕੋਕੀਨ ਲੁਕੋ ਕੇ ਰੱਖੀ ਹੋਈ ਸੀ। ਆਕਲੈਂਡ ਹਵਾਈ ਅੱਡੇ ਦੇ ਮੁੱਖ ਕਸਟਮ ਅਧਿਕਾਰੀ ਬੈਨ ਵੇਲਜ਼ ਨੇ ਦੱਸਿਆ ਹੈ ਕਿ ਔਰਤ ਨੇ ਬਹੁਤ ਚਲਾਕੀ ਨਾਲ ਕੋਕੀਨ ਨੂੰ ਲੁਕੋ ਕੇ ਰੱਖਿਆ ਸੀ। ਉਹਨਾਂ ਦੱਸਿਆ ਹੈ ਕਿ ਸਾਡੇ ਖੋਜ ਅਧਿਕਾਰੀ ਬਹੁਤ ਇੰਟੈਲੀਜੈਂਟ ਹੁੰਦੇ ਹਨ, ਉਹ ਉਦੋਂ ਤੱਕ ਭਾਲ ਕਰਦੇ ਰਹਿੰਦੇ ਹਨ ਜਦੋਂ ਤੱਕ ਨਸ਼ੀਲਾ ਪਦਾਰਥ ਬਰਾਮਦ ਨਹੀਂ ਹੋ ਜਾਂਦਾ। ਕਸਟਮ ਨੇ ਦੱਸਿਆ ਹੈ ਕਿ ਇਸ ਕੋਕੀਨ ਦੀ ਸਟਰੀਟ ਵੈਲਿਊ ਡੇਢ ਮਿਲੀਅਨ ਡਾਲਰ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਪੱਚੀ ਸਾਲਾਂ ਦੀ ਇਹ ਔਰਤ ਮਿਸਯੂਜ਼ ਆਫ ਡਰੱਗ ਐਕਟ ਦੇ ਤਹਿਤ ਦੋਸ਼ਾਂ ਦਾ ਸਾਹਮਣਾ ਕਰ ਰਹੀ ਹੈ, ਇਸ ਲਈ ਉਸ ਨੂੰ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਅੱਜ ਉਸ ਨੂੰ ਮੈਨੀਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਕੀਤੇ ਡਾਕੂਮੈਂਟ ਦੇ ਵਿੱਚ ਦੱਸਿਆ ਗਿਆ ਹੈ ਕਿ ਸੂਟਕੇਸ ਬ੍ਰਾਜ਼ੀਲ ਬ੍ਰਾਂਡ ਦੇ ਹਨ, ਪਰੰਤੂ ਔਰਤ ਦੀ ਕੌਮੀਅਤ ਬਾਰੇ ਨਹੀਂ ਦੱਸਿਆ ਗਿਆ। ਫਰਵਰੀ ਤੱਕ ਆਕਲੈਂਡ ਹਵਾਈ ਅੱਡੇ ਤੋਂ ਅੰਦਾਜ਼ਨ ਇੱਕ ਸੌ ਇੱਕ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਜਾ ਚੁੱਕੀ ਹੈ। ਆਕਲੈਂਡ ਦੇ ਹਵਾਈ ਅੱਡੇ ਤੇ ਅੱਜ ਇੱਕ ਪੱਚੀ ਸਾਲਾ ਮਹਿਲਾ ਨੂੰ ਕੋਕੀਨ ਤਸਕਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇੱਕ ਰੀਅਲ ਅਸਟੇਟ ਬ੍ਰੋਕਰ ਤੇ ਚਾਰ ਕਿਲੋ ਕੋਕੀਨ ਤਸਕਰੀ ਦਾ ਦੋਸ਼ ਲੱਗਾ ਹੈ। ਪੱਚੀ ਸਾਲਾ ਔਰਤ ਨੂੰ ਐਤਵਾਰ ਨੂੰ ਆਕਲੈਂਡ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਕਸਟਮ ਨੇ ਦੱਸਿਆ ਹੈ ਕਿ ਉਹ ਚਿਲੀ ਦੇ ਸੈਂਟੀਆਗੋ ਤੋਂ ਇੱਕ ਫਲਾਈਟ ਰਾਹੀਂ ਆਕਲੈਂਡ ਪੁੱਜੀ ਸੀ। ਜਦੋਂ ਉਸ ਦਾ ਸਮਾਨ ਤਲਾਸ਼ੀ ਲਈ ਭੇਜਿਆ ਗਿਆ ਤਾਂ ਉਸਨੇ ਦੋ ਸੂਟਕੇਸਾਂ ਵਿੱਚ ਕੋਕੀਨ ਲੁਕੋ ਕੇ ਰੱਖੀ ਹੋਈ ਸੀ। ਆਕਲੈਂਡ ਹਵਾਈ ਅੱਡੇ ਦੇ ਮੁੱਖ ਕਸਟਮ ਅਧਿਕਾਰੀ ਬੈਨ ਵੇਲਜ਼ ਨੇ ਦੱਸਿਆ ਹੈ ਕਿ ਔਰਤ ਨੇ ਬਹੁਤ ਚਲਾਕੀ ਨਾਲ ਕੋਕੀਨ ਨੂੰ ਲੁਕੋ ਕੇ ਰੱਖਿਆ ਸੀ। ਉਹਨਾਂ ਦੱਸਿਆ ਹੈ ਕਿ ਸਾਡੇ ਖੋਜ ਅਧਿਕਾਰੀ ਬਹੁਤ ਇੰਟੈਲੀਜੈਂਟ ਹੁੰਦੇ ਹਨ, ਉਹ ਉਦੋਂ ਤੱਕ ਭਾਲ ਕਰਦੇ ਰਹਿੰਦੇ ਹਨ ਜਦੋਂ ਤੱਕ ਨਸ਼ੀਲਾ ਪਦਾਰਥ ਬਰਾਮਦ ਨਹੀਂ ਹੋ ਜਾਂਦਾ। ਕਸਟਮ ਨੇ ਦੱਸਿਆ ਹੈ ਕਿ ਇਸ ਕੋਕੀਨ ਦੀ ਸਟਰੀਟ ਵੈਲਿਊ ਡੇਢ ਮਿਲੀਅਨ ਡਾਲਰ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਪੱਚੀ ਸਾਲਾਂ ਦੀ ਇਹ ਔਰਤ ਮਿਸਯੂਜ਼ ਆਫ ਡਰੱਗ ਐਕਟ ਦੇ ਤਹਿਤ ਦੋਸ਼ਾਂ ਦਾ ਸਾਹਮਣਾ ਕਰ ਰਹੀ ਹੈ, ਇਸ ਲਈ ਉਸ ਨੂੰ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਅੱਜ ਉਸ ਨੂੰ ਮੈਨੀਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਕੀਤੇ ਡਾਕੂਮੈਂਟ ਦੇ ਵਿੱਚ ਦੱਸਿਆ ਗਿਆ ਹੈ ਕਿ ਸੂਟਕੇਸ ਬ੍ਰਾਜ਼ੀਲ ਬ੍ਰਾਂਡ ਦੇ ਹਨ, ਪਰੰਤੂ ਔਰਤ ਦੀ ਕੌਮੀਅਤ ਬਾਰੇ ਨਹੀਂ ਦੱਸਿਆ ਗਿਆ। ਫਰਵਰੀ ਤੱਕ ਆਕਲੈਂਡ ਹਵਾਈ ਅੱਡੇ ਤੋਂ ਅੰਦਾਜ਼ਨ ਇੱਕ ਸੌ ਇੱਕ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਜਾ ਚੁੱਕੀ ਹੈ। ਆਕਲੈਂਡ ਦੇ ਹਵਾਈ ਅੱਡੇ ਤੇ ਅੱਜ ਇੱਕ ਪੱਚੀ ਸਾਲਾ ਮਹਿਲਾ ਨੂੰ ਕੋਕੀਨ ਤਸਕਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇੱਕ ਰੀਅਲ ਅਸਟੇਟ ਬ੍ਰੋਕਰ ਤੇ ਚਾਰ ਕਿਲੋ ਕੋਕੀਨ ਤਸਕਰੀ ਦਾ ਦੋਸ਼ ਲੱਗਾ ਹੈ। ਪੱਚੀ ਸਾਲਾ ਔਰਤ ਨੂੰ ਐਤਵਾਰ ਨੂੰ ਆਕਲੈਂਡ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਕਸਟਮ ਨੇ ਦੱਸਿਆ ਹੈ ਕਿ ਉਹ ਚਿਲੀ ਦੇ ਸੈਂਟੀਆਗੋ ਤੋਂ ਇੱਕ ਫਲਾਈਟ ਰਾਹੀਂ ਆਕਲੈਂਡ ਪੁੱਜੀ ਸੀ। ਜਦੋਂ ਉਸ ਦਾ ਸਮਾਨ ਤਲਾਸ਼ੀ ਲਈ ਭੇਜਿਆ ਗਿਆ ਤਾਂ ਉਸਨੇ ਦੋ ਸੂਟਕੇਸਾਂ ਵਿੱਚ ਕੋਕੀਨ ਲੁਕੋ ਕੇ ਰੱਖੀ ਹੋਈ ਸੀ। ਆਕਲੈਂਡ ਹਵਾਈ ਅੱਡੇ ਦੇ ਮੁੱਖ ਕਸਟਮ ਅਧਿਕਾਰੀ ਬੈਨ ਵੇਲਜ਼ ਨੇ ਦੱਸਿਆ ਹੈ ਕਿ ਔਰਤ ਨੇ ਬਹੁਤ ਚਲਾਕੀ ਨਾਲ ਕੋਕੀਨ ਨੂੰ ਲੁਕੋ ਕੇ ਰੱਖਿਆ ਸੀ। ਉਹਨਾਂ ਦੱਸਿਆ ਹੈ ਕਿ ਸਾਡੇ ਖੋਜ ਅਧਿਕਾਰੀ ਬਹੁਤ ਇੰਟੈਲੀਜੈਂਟ ਹੁੰਦੇ ਹਨ, ਉਹ ਉਦੋਂ ਤੱਕ ਭਾਲ ਕਰਦੇ ਰਹਿੰਦੇ ਹਨ ਜਦੋਂ ਤੱਕ ਨਸ਼ੀਲਾ ਪਦਾਰਥ ਬਰਾਮਦ ਨਹੀਂ ਹੋ ਜਾਂਦਾ। ਕਸਟਮ ਨੇ ਦੱਸਿਆ ਹੈ ਕਿ ਇਸ ਕੋਕੀਨ ਦੀ ਸਟਰੀਟ ਵੈਲਿਊ ਡੇਢ ਮਿਲੀਅਨ ਡਾਲਰ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਪੱਚੀ ਸਾਲਾਂ ਦੀ ਇਹ ਔਰਤ ਮਿਸਯੂਜ਼ ਆਫ ਡਰੱਗ ਐਕਟ ਦੇ ਤਹਿਤ ਦੋਸ਼ਾਂ ਦਾ ਸਾਹਮਣਾ ਕਰ ਰਹੀ ਹੈ, ਇਸ ਲਈ ਉਸ ਨੂੰ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਅੱਜ ਉਸ ਨੂੰ ਮੈਨੀਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਕੀਤੇ ਡਾਕੂਮੈਂਟ ਦੇ ਵਿੱਚ ਦੱਸਿਆ ਗਿਆ ਹੈ ਕਿ ਸੂਟਕੇਸ ਬ੍ਰਾਜ਼ੀਲ ਬ੍ਰਾਂਡ ਦੇ ਹਨ, ਪਰੰਤੂ ਔਰਤ ਦੀ ਕੌਮੀਅਤ ਬਾਰੇ ਨਹੀਂ ਦੱਸਿਆ ਗਿਆ। ਫਰਵਰੀ ਤੱਕ ਆਕਲੈਂਡ ਹਵਾਈ ਅੱਡੇ ਤੋਂ ਅੰਦਾਜ਼ਨ ਇੱਕ ਸੌ ਇੱਕ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਜਾ ਚੁੱਕੀ ਹੈ।